ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੀਵਨ ਸਾਖੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਬਾਰੇ ਵਿੱਚ ਹੈ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਉੱਤਰ ਵੱਲ ਦਾਦੂ ਪੰਥੀ ਬੈਰਾਗੀ ਜਾਨਕੀ ਪ੍ਰਸਾਦ ਆਪਣੇ ਚੇਲਿਆਂ ਨਾਲ ਭਰਮਣ ਤੇ ਨਿਕਲਿਆ ਹੋਇਆ ਸੀ। ਪਿਛਲੇ ਦੋ ਮਹੀਨਿਆਂ ਤੋਂ ਉਹ ਇਸ ਲੰਬੀ ਯਾਤਰਾ ਉੱਪਰ ਸੀ। ਰਾਜਸਥਾਨ ਦੇ ਨਾਰਾਇਣਪੁਰ ਦਾਦੂਵਾੜਾ ਦੇ ਆਪਣੇ ਡੇਰੇ ਤੋਂ ਚੱਲਿਆ, ਜਗ੍ਹਾ-ਜਗ੍ਹਾ ਪੜਾਅ ਕਰਦਾ ਹੁਣ ਜੰਮੂ ਦੇ ਆਸ-ਪਾਸ ਦੀਆਂ ਵਾਦੀਆਂ ਦੇ ਸੁੰਦਰ ਨਜ਼ਾਰੇ ਮਾਣਦਾ ਬੈਰਾਗੀ ਟੋਲਾ ਮਰੂਥਲਾਂ ਦੀ ਤਪਸ਼ ਬਹੁਤ ਪਿੱਛੇ ਛੱਡ ਆਇਆ ਸੀ। ਬਰਫ਼ਾਨੀ ਚੋਟੀਆਂ ਛੂਹ ਕੇ ਆਉਂਦੀ ਠੰਡੀ ਪੌਣ ਨੇ ਸਾਧੂਆਂ ਦੇ ਚਿਹਰੇ ਉੱਪਰ ਖੇੜਾ ਅਤੇ ਤਾਜ਼ਗੀ ਲੈ ਆਂਦੀ ਸੀ। ਜਾਨਕੀ ਪ੍ਰਸਾਦ ਰਾਤ ਪੈਣ ਤੋਂ ਪਹਿਲਾਂ-ਪਹਿਲਾਂ ਕਿਸੇ ਸੁਰੱਖਿਅਤ ਥਾਵੇਂ ਡੇਰਾ ਕਰਨ ਦੀ ਭਾਲ ਵਿੱਚ ਸੀ। ਇੱਕ ਬਰਸਾਤੀ ਨਾਲੇ ਲਾਗੇ ਸਾਧੂ ਤਾਜ਼ਾ ਦਮ ਹੋਣ ਲਈ ਰੁਕੇ। ਸੂਰਜ ਤੇਜ਼ੀ ਨਾਲ ਪਹਾੜਾਂ ਦੇ ਓਹਲੇ ਹੁੰਦਾ ਜਾ ਰਿਹਾ ਸੀ। ਠੰਢ ਪਲ-ਪਲ ਵਧ ਰਹੀ ਸੀ। ਦੁਰਗਾ ਪੂਜਾ ਦੇ ਦਿਨ ਸਨ। ਜਾਨਕੀ ਪ੍ਰਸਾਦ ਦੇ ਚੇਲੇ ਪਹਾੜੀ ਮੌਸਮ ਕਾਰਨ ਕੁਝ ਵਧੇਰੇ ਹੀ ਮੱਛਰੇ ਹੋਏ ਅਤੇ ਖਰਮਸਤੀਆਂ ਕਰਨ ਦੇ ਰੌਂ ਵਿੱਚ ਸਨ। ਜਾਨਕੀ ਪ੍ਰਸਾਦ ਨੇ ਵਰਜਿਆ, "ਮਰਿਆਦਾ ਵਿੱਚ ਰਹੋ, ਬਚਾਅ ਵੇਲੇ ਕਿਸੇ ਨਾਲ ਕਿਸੇ ਟਿਕਾਣੇ ਪੁੱਜੀਏ।" ਉਹ ਅੱਗੇ ਤੁਰਨ ਵਾਲੇ ਹੀ ਸਨ, ਉਹਨਾਂ ਨੂੰ ਝਾੜੀਆਂ ਪਿੱਛੇ ਕਿਸੇ ਦੇ ਬਾਲ ਰੋਣ ਦੀ ਆਵਾਜ਼ ਸੁਣੀ। "ਗੋਮਤੀ ਦਾਸ, ਵੇਖ ਜ਼ਰਾ।" ਜਾਨਕੀ ਪ੍ਰਸਾਦ ਨੇ ਸਭ ਤੋਂ ਵਡੇਰੀ ਉਮਰ ਦੇ ਚੇਲੇ ਨੂੰ ਕਿਹਾ। ਗੋਮਤੀ ਦਾਸ ਦੇ ਨਾਲ ਦੋ ਹੋਰ ਚੇਲੇ ਵੀ ਗਏ। ਦੇਖਿਆ, ਇੱਕ ਨੌਂ-ਦਸ ਸਾਲ ਦਾ ਬਾਲਕ ਗੋਡਿਆਂ ਵਿੱਚ ਸਿਰ ਦੇਈ ਬੈਠਾ ਰੋ ਰਿਹਾ ਹੈ। ਸਾਧੂ ਹੈਰਾਨ ਹੋਏ। "ਗੁਰੂ ਜੀ" ਆਵਾਜ਼ ਦਿੱਤੀ। ਹੁਣ ਪੂਰੀ ਟੋਲੀ ਅਚੰਭੇ ਵਿੱਚ ਸੀ। ਜੰਗਲੀ ਇਲਾਕਾ, ਆਦਮਖੋਰ ਜਾਨਵਰਾਂ ਦਾ ਭੈਅ, ਉੱਪਰੋਂ ਘਿਰੀ ਆਉਂਦੀ ਰਾਤ, ਠੰਢ ਵਿੱਚ ਬਾਲਕ ਇੱਥੇ ਕੀ ਕਰ ਰਿਹਾ ਹੈ? ਜਾਨਕੀ ਪ੍ਰਸਾਦ ਨੇੜੇ ਗਿਆ, ਕੋਲ ਬੈਠ ਗਿਆ। ਪੁੱਛਿਆ, "ਰਾਹ ਭੁੱਲ ਗਿਆ ਹੈਂ ਬਾਲਕ?" ਡਰ ਨਾਲ ਭੈ-ਭੀਤ ਹੋਏ ਬਾਲਕ ਨੇ ਕਾਹਲੀ ਨਾਲ ਅੱਖਾਂ ਪੂੰਝੀਆਂ ਤੇ ਸਾਧੂਆਂ ਦੇ ਟੋਲੇ ਵੱਲ ਤੱਕਣ ਲੱਗਾ। ਜਾਨਕੀ ਪ੍ਰਸਾਦ ਨੇ ਫਿਰ ਪਿਆਰ ਨਾਲ ਪੁੱਛਿਆ, "ਭਟਕ ਗਿਆ ਹੈਂ ਬੱਚਾ?" ਡਰੇ-ਸਹਿਮੇ ਬਾਲਕ ਨੇ ਨਾਂਹ ਵਿੱਚ ਸਿਰ ਹਿਲਾਇਆ। "ਇਸ ਵੇਲੇ ਕੀ ਕਰਦਾ ਹੈਂ ਇੱਥੇ?" ਬਾਲਕ ਅੱਖਾਂ ਪੂੰਝਦਾ ਰਿਹਾ। ਉਸ ਨੇ ਹਟਕੋਰੇ ਵੀ ਲਏ, ਪਰ ਬੋਲਿਆ ਕੁਝ ਨਾ। "ਮਾਤਾ-ਪਿਤਾ ਕਿੱਥੇ ਨੇ?" ਜਾਨਕੀ ਪ੍ਰਸਾਦ ਨੇ ਬਾਲਕ ਦੇ ਸਿਰ ਉੱਪਰ ਮੋਹ ਨਾਲ ਹੱਥ ਫੇਰਦਿਆਂ ਪੁੱਛਿਆ। "ਪਤਾ ਨਹੀਂ।" "ਪਤਾ ਨਹੀਂ ਮਾਇਨੇ?" ਜਾਨਕੀ ਪ੍ਰਸਾਦ ਨੇ ਹੈਰਾਨ ਹੋ ਕੇ ਪੁੱਛਿਆ।
"ਮਿੰਜੋ ਨਹੀਂ ਪਤਾ, ਮਾਂ-ਬਾਪੂ ਦੇਖੇ ਕੋਈ ਨਾ।" ਬਾਲਕ ਫਿਰ ਰੋਣ ਲੱਗਾ। "ਰੋ ਨਾ ਪੁੱਤਰ, ਕਿੱਥੇ ਰਹਿਨਾਂ ਏਂ?" ਬੈਰਾਗੀ ਨੇ ਪੁੱਛਿਆ। "ਲਾਗੇ ਈ ਬਸਤੀ ਏ, ਪਹਾੜੀ ਦੇ ਉਸ ਪਾਰ।" "ਘਰ ਜਾ ਬੱਚੇ, ਇਸ ਵੇਲੇ ਘਰੋਂ ਦੂਰ ਨਹੀਂ ਆਈਦਾ। ਤੂੰ ਅਜੇ ਬਾਲ ਏਂ, ਤੈਨੂੰ ਪਤਾ ਹੈ ਕਿ ਕਿੱਥੇ ਜਾਨਵਰ ਨੇ ਇੱਥੇ?" ਜਾਨਕੀ ਪ੍ਰਸਾਦ ਨੇ ਸਮਝਾਇਆ। "ਮੈਂ ਘਰੋਂ ਕੋਈ ਨਾ ਜਾਣਾ, ਮਿੱਜੂ ਘਰੋਂ ਕੱਢੀ ਦਿੱਤਾ।" ਬਾਲਕ ਨੇ ਫਿਰ ਗੋਡਿਆਂ ਵਿੱਚ ਸਿਰ ਦੇ ਲਿਆ ਤੇ ਰੋਣ ਲੱਗ ਪਿਆ। "ਕਿਸ ਨੇ ਕੱਢਿਆ ਘਰੋਂ?" ਇੱਕ ਚੇਲੇ ਨੇ ਪੁੱਛਿਆ। "ਚਾਚੂ-ਚਾਚੀ ਮਾਰਦੇ ਨੇ, ਨਿੱਤ ਰੋਜ਼ ਆਖਿਆ ਕਰਦੇ ਨੇ, ਪਹਿਲਾਂ ਲੱਕੜੀਆਂ ਲਿਆ ਜੰਗਲ ਤੇ ਫਿਰ ਮਿਲੂ ਰੋਟੀ।" "ਤੇਰੇ ਮਾਤਾ-ਪਿਤਾ?" ਜਾਨਕੀ ਪ੍ਰਸਾਦ ਹੈਰਾਨ 'ਤੇ ਹੈਰਾਨ ਹੋਈ ਜਾ ਰਿਹਾ ਸੀ। "ਉਹ ਨਹੀਂ ਹੈਗੇ, ਚਾਚੂ ਆਖਦਾ ਉਹਨਾਂ ਨੂੰ ਬਘਿਆੜ ਖਾ ਗਿਆ। ਮਿੰਜੋ ਨੈਸ-ਨੈਸ ਆਖ ਕੇ ਗਲਾਂਦੇ, ਆਖਿਆ ਕਰਦੇ ਮੱਠਾ ਆਪਣੇ ਮਾਂ-ਬਾਪੂ ਨੂੰ ਖਾਈ ਗਿਆ, ਮਿੰਜੋ ਕੇ ਪਤਾ, ਮੈਂ ਮਾਂ-ਬਾਪ ਦੇਖਿਆ ਈ ਕੋਈ ਨਾ।" ਉਹ ਫੇਰ ਰੋਣ ਲੱਗਾ। "ਰੋ ਨਾ ਬੱਚੇ, ਜਾ ਘਰ ਨੂੰ ਤੁਰ ਜਾ, ਰਾਤ ਪੈ ਜਾਣੀ ਆ।" ਬੈਰਾਗੀ ਜਾਨਕੀ ਪ੍ਰਸਾਦ ਨੇ ਉਸ ਦਾ ਮੋਢਾ ਥਪਥਪਾਉਂਦਿਆਂ ਕਿਹਾ। "ਮੈਂ ਘਰ ਕੋਈ ਨਾ ਜਾਣਾ, ਚਾਚੂ-ਚਾਚੀ ਦੀ ਮਾਰ ਨਾਲੋਂ ਤਾਂ ਕੋਈ ਬਾਘ-ਸ਼ੇਰ ਖਾ ਲਏ ਚੰਗਾ।" ਬਾਲਕ ਦੀਆਂ ਧਾਹਾਂ ਨਿਕਲ ਗਈਆਂ। ਸਾਰੇ ਸਾਧੂ ਸ਼ਸ਼ੋਪੰਜ ਵਿੱਚ ਖੜ੍ਹੇ ਸਨ। ਜਾਨਕੀ ਪ੍ਰਸਾਦ ਨੇ ਤਰਸ ਕਰਦਿਆਂ ਬਾਲਕ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ। "ਨਾ-ਨਾ ਬੱਚੇ, ਰੋ ਨਾ। ਪਹਿਲਾਂ ਇਹ ਦੱਸ ਸਵੇਰ ਦਾ ਕੁਝ ਖਾਧਾ ਹੈ ਕਿ ਨਹੀਂ?" "ਕੁਛ ਨਹੀਂ ਖਾਧਾ। ਪਹਿਲਾਂ ਚਾਚੂ ਆਖਿਆ ਜੰਗਲੇ 'ਚੋਂ ਲੱਕੜੀਆਂ ਲੈ ਆ, ਫਿਰ ਖਾਈਂ। ਲੱਕੜੀਆਂ ਲਈ ਆਇਆ ਤਾਂ ਚਾਚੀ ਗਲਾਇਆ ਖੇਤ 'ਚੋਂ ਅਰਬੀ ਕਚਾਲੂ ਪੁੱਟੀ ਲਿਆ। ਅਰਬੀ ਕਚਾਲੂ ਲਈ ਆਇਆ ਤਾਂ ਕੱਪੜੇ ਧੋਣ ਲਈ ਆਖਿਆ। ਖਾਣ ਨੂੰ ਦਿੱਤਾ ਕੋਈ ਨਾ। ਹੁਣ ਜਾਸਾਂ ਤਾਂ ਮਾਰ ਪਉਸੀ, ਮੈਂ ਘਰੋਂ ਨਾ ਜਾਣਾ।" ਆਖ ਕੇ ਬਾਲਕ ਫਿਰ ਹਟਕੋਰੇ ਲੈਣ ਲੱਗਾ। "ਇੱਧਰ ਬਹੁਤੀ ਦੇਰ ਰੁਕਣਾ ਠੀਕ ਨਹੀਂ ਹੈ ਪੁੱਤਰ। ਘਰ ਨਹੀਂ ਜਾਣਾ ਤਾਂ ਅਸਾਂ ਨਾਲ ਚੱਲੇਂਗਾ?" ਜਾਨਕੀ ਪ੍ਰਸਾਦ ਨੇ ਪੁੱਛਿਆ। "ਹਾਂ" ਆਖਦਿਆਂ ਬਾਲਕ ਉੱਠ ਕੇ ਖੜ੍ਹਾ ਹੋ ਗਿਆ। ਜਾਨਕੀ ਪ੍ਰਸਾਦ ਦਾ ਇੱਕ ਚੇਲਾ ਨਜ਼ਦੀਕ ਆ ਕੇ ਹੌਲੀ ਜਿਹੀ ਬੋਲਿਆ, "ਗੁਰੂ ਜੀ, ਬਾਲਕ ਨੂੰ ਇਸ ਤਰ੍ਹਾਂ ਆਪਣੇ ਸੰਗ ਲੈ ਜਾ ਕੇ ਕਿਸੇ ਸੰਕਟ ਵਿੱਚ ਤਾਂ ਨਹੀਂ ਫਸ ਜਾਵਾਂਗੇ? ਅਸੀਂ ਤਾਂ ਬਾਲਕ ਦਾ ਸੰਕਟ ਮੋਚਨ ਕਰਨ ਲੱਗੇ ਹਾਂ। ਦੇਖਦਾ ਨਹੀਂ ਇਸ ਉਮਰ ਵਿੱਚ ਹੀ ਇਸ ਨੇ ਕਿੰਨੇ ਕਸ਼ਟ ਸਹੇ ਨੇ। ਸਵੇਰ ਦਾ ਭੁੱਖਾ ਹੈ, ਫਿਰ ਵੀ ਦਿਨ ਭਰ ਕੰਮ ਕਰਦਾ ਰਿਹਾ ਹੈ। ਭੁੱਖਿਆਂ ਪਾਸੋਂ ਤਾਂ ਭਗਤੀ ਵਿੱਚ ਵੀ ਵਿਘਨ ਪੈ ਜਾਂਦਾ ਹੈ। ਚੰਗਾ ਇਹੀ ਹੈ, ਸਭ ਤੋਂ ਪਹਿਲਾਂ ਸ਼ੀਘਰ ਬਸਤੀ ਵੱਲ ਕੂਚ ਕਰ ਤੇ ਕੁਝ ਖਾਣ-ਪੀਣ ਦਾ ਜੁਗਾੜ ਕਰ।" ਸੰਤ ਬਚਨ ਸਵਾਮੀ ਜੀ ਆਖ ਕੇ ਚੇਲਾ ਕੁਝ ਦੂਰ ਪਹਾੜ ਦੀ ਵੱਖੀ ਵਿੱਚ ਦਿਸਦੀ ਬਸਤੀ ਦੇ ਘਰਾਂ ਵਿੱਚੋਂ ਉੱਠਦਾ ਹੋਇਆ ਧੂੰਆਂ ਵੇਖ ਕੇ ਉੱਧਰ ਨੂੰ ਹੋ ਤੁਰਿਆ।